ਸਨਕੋਸ਼ ਵਾਸੀ ਜਿਹੜੇ ਵੈਸਟ ਬੰਗਾਲ ਦੇ ਰਹਿਣ ਵਾਲੇ ਨੇ ਏਅਰ ਇੰਡੀਆ ਦੇ ਟਰਮੀਨਲ ਮੈਂਜਰ ਏਅਰਪੋਰਟ ਰਾਜਸਾਸਥੀ ਦੇ ਲੱਗੇ ਹੋਏ ਨੇ ਮਿਤੀ 10-11 ਨੂੰ ਜਿਹੜਾ ਆਪਣੀ ਡਿਊਟੀ ਆਫ ਕਰਕੇ ਵੈਗਨਰ ਕਾਰ ਤੇ ਸਵਾਰ ਹੋ ਕੇ ਜੁਝਾਰ ਸਿੰਘ ਨੂੰ ਆਪਣੇ ਰਸਤੇ ਆ ਰਹੇ ਸੀ ਕਿ ਮੀਰਾਕੋੜ ਚੌਂਕ ਤੋਂ ਥੋੜਾ ਅੱਗੇ ਚਾਰ ਪੰਜ ਨੌਜਵਾਨਾਂ ਨੇ ਜਿਹੜਾ ਇੱਕ ਐਕਟਿਵਾ ਤੇ ਮੋਟਰਸਾਈਕਲ ਤੇ ਸਵਾਰ ਸੀ ਇਹਨਾਂ ਦੀ ਗੱਡੀ ਅੱਗੇ ਮੋਟਰਸਲ ਲਾ ਕੇ ਰੋਕ ਕੇ ਇਹਨਾਂ ਨੂੰ ਬਾਹਰ ਘੱਟ ਕੇ ਇਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਇਹਨਾਂ ਦੇ ਕਾਰ ਦੇ ਸ਼ੀਸ਼ੇ ਤੋੜਤੇ ਇਸ ਬੰਦੇ ਜਿਹੜਾ ਵਾ ਅਸੀਂ 237 ਨੰਬਰ ਮਕਦਮਾ ਕੈਂਟ ਥਾਣਾ ਰਜਿਸਟਰ ਕਰਕੇ ਤੇ ਮੁਖ ਅਫਸਰ ਥਾਣਾ ਨੇ ਇਨਵੈਸਟੀਗੇਸ਼ਨ ਕੀਤੀ ਅਤੇ ਬੜੀ ਬਰੀਕੀ ਨਾਲ ਸੀਸੀਟੀਵੀ ਫੁਟੇਜ ਅਤੇ ਟੈਕਨੀਕਲ ਤਰੀਕੇ ਨਾਲ ਜਿਹੜੀ ਤਫਤੀਸ਼ ਕਰਦੇ ਹੋਏ ਇਹਦੇ ਵਿੱਚ ਪੰਜ ਦੋਸ਼ੀ ਜਿਹੜਾ ਆਇਡੈਂਟੀਫਾਈ ਕੀਤੇ ਕਿਉਂਕਿ ਉਸ ਟਾਈਮ ਬਿਲਕੁਲ ਬਲਾਈਂਡ ਸੀ ਤੇ ਵਿਕਰਾਂ ਦੇ ਵੀ ਨੰਬਰ ਨਹੀਂ ਸੀ ਐਫਆਰ ਦੇ ਵਿੱਚ ਦਰਜ ਕਰਾਏ ਗਏ ਕੰਪਲੇਂਡਰ ਵੱਲੋਂ ਤੇ ਪੁਲਿਸ ਨੇ ਬੜੇ ਵਿਗਿਆਨਕ ਢੰਗ ਨਾਲ ਜਿਹੜੀ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਵੀ ਕਲਨ ਨੰਬਰ ਟਰੈਸ ਕੀਤੇ ਅਤੇ ਪੰਜ ਦੋਸ਼ੀ ਆਈਡੈਂਟੀਫਾਈ ਕੀਤੇ ਜਿਨ੍ਹਾਂ ਵਿੱਚ ਇੱਕ ਦੋਸ਼ੀ ਮਨੀ ਪੁੱਤਰ ਕੇਸ਼ ਕੁਮਾਰ ਜਿਹੜਾ ਫੈਬਰ ਰਤਨ ਸਿੰਘ ਚੌਂਕ ਦਾ ਰਹਿਣ ਵਾਲਾ ਇਹਨੂੰ ਗ੍ਰਿਫਤਾਰ ਕਰ ਲਿਆ ਵਾ ਤੇ ਇਹਦੇ ਵਿੱਚ ਜਿਹੜਾ ਮੋਰਸਲ ਵੀ ਜਿਹੜਾ ਵਾਰਦਾਤ ਤੇ ਵਰਤਿਆ ਉਹ ਵੀ ਬਰਾਮਦ ਕਰ ਲਿਆ ਤੇ ਬਾਕੀ ਦੋਸ਼ੀ ਜਿਹੜੇ ਗ੍ਰਿਫਤਾਰ ਕਰਨ ਲਈ ਜਿਹੜੀਆਂ ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹਨ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ